ਪੰਜਾਬ ਦੇ ਗ੍ਰੰਥੀ ਸਿੰਘਾਂ ਦਾ ਕੀ ਹਾਲ? ਗੁਰੂ ਘਰ ਸਵੇਰੇ ਜਦੋਂ ਗੁਰੂ ਗੁਰੂ ਘਰ ਜਾਂਦੇ ਆ, ਖਾਲੀ ਪਏ ਹੁੰਦੇ ਆ। ਕਦੇ ਇਹਦੇ ਬਾਰੇ ਸੋਚਿਆ ਕਿ ਇਹੋ ਜਿਹੇ ਕੰਟਰੋਵਰਸੀਆਂ ਨੂੰ ਪ੍ਰਮੋਟ ਨਾ ਕਰਿਆ ਕਰੋ? ਜਿਹੜੇ ਲੋਕ ਵੀ ਇਹਨਾਂ ਚੀਜ਼ਾਂ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਹਾਂ ਬਈ ਇੱਕ ਸਿੱਖ ਧਰਮ 'ਚ ਮੁੱਦਾ ਨੈਗੇਟਿਵ ਚੀਜ਼ ਲੱਭੀ ਆ, ਫਟਾਫਟ PODCAST ਕਰਕੇ, ਫਟਾਫਟ ਇੰਟਰਵਿਊ ਕਰਕੇ ਤੇ ਉਹਨਾਂ ਨੂੰ ਅਸੀਂ ਕੈਸ਼ ਕਰੀਏ, ਫਟਾਫਟ ਵਿਊਜ਼ ਲਈਏ, ਲੋਕ ਕਹਿਣਗੇ ਹਾਂ ਬਈ ਠੀਕ ਹੈ, ਇਹਨਾਂ ਨੇ ਆਵਾਜ਼ ਆਵਾਜ਼ ਕਾਹਦੀ ਚੁੱਕੀ? ਜਿਨ੍ਹਾਂ ਲੋਕਾਂ ਨੂੰ ਉਸ ਮੁੱਦੇ ਬਾਰੇ ਨਹੀਂ ਵੀ ਪਤਾ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ। ਤੁਸੀਂ ਧਿਆਨ ਦਿਓ ਕਿ ਤੁਹਾਨੂੰ ਕਿਹੜੀਆਂ ਚੀਜ਼ਾਂ ਕੰਜ਼ਿਊਮ ਕਰਵਾਈਆਂ ਜਾ ਰਹੀਆਂ, ਤੁਸੀਂ ਕਿਹੜੇ ਲੋਕਾਂ ਨੂੰ ਫੋਲੋ ਕਰਦੇ ਹੋ। ਜੇ ਕੋਈ ਸ਼ਖਸ ਗਲਤ ਕਰ ਰਿਹਾ ਜਾਂ ਮਾੜਾ ਜਾਂ ਉਹਨੇ ਕੁਝ ਗਲਤ ਬੋਲਤਾ, ਉਹਦੀਆਂ ਵੀਡੀਓਜ਼ ਜਾਂ ਕਲਿੱਪਾਂ ਕੱਟ-ਕੱਟ ਕੇ ਪਾਉਣ ਨਾਲ ਜਾਂ ਉਹਦੀਆਂ ਇੰਟਰਵਿਊਆਂ ਕਰਨ ਦੇ ਨਾਲ ਉਹਨੂੰ ਹੋਰ ਪਪੂਲੈਰਿਟੀ ਦੇਣਾ, ਉਸ ਬਖੇੜੇ ਨੂੰ, ਉਸ ਕੰਟਰੋਵਰਸੀ ਨੂੰ ਵੱਧ ਤੋਂ ਵੱਧ ਸੰਗਤ ਤੱਕ ਲੈ ਕੇ ਜਾਣਾ, ਕੀ ਇਹ ਚੰਗੀ ਗੱਲ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰੀਕ ਚਾਰ ਮਾਰਚ, ਦਿਨ ਮੰਗਲਵਾਰ, ਸਵੇਰ ਦਾ ਸੁਨੇਹਾ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਇਆ। ਪਿਆਰੇ ਦੋਸਤੋ, ਗੱਲਬਾਤ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਪੰਜਾਬ ਦੇ ਵਿੱਚ, ਖਾਸ ਕਰਕੇ ਸਿੱਖ ਧਰਮ ਦੇ ਵਿੱਚ ਕਈ ਬਖੇੜੇ ਅਕਸਰ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਜਿਵੇਂ ਕਿ ਹੁਣ ਇੱਕ ਕੰਟਰੋਵਰਸੀ ਬਹੁਤ ਚੱਲ ਰਹੀ ਆ Bibi Prabhleen Kaur ਦੀ, ਜੋ ਕਿ ਕਥਾਵਾਚਕ ਨੇ, ਦਿੱਲੀ ਤੋਂ ਨੇ। ਉਹਨਾਂ ਦੀਆਂ ਗੱਲਾਂ ਸੋਸ਼ਲ ਮੀਡੀਆ 'ਤੇ ਵਾਰ-ਵਾਰ ਕੋਈ ਕੀ ਕਲਿੱਪ ਕੱਟ ਕੇ ਪਾ ਦਿੰਦਾ, ਕੋਈ ਕੀ ਕਲਿੱਪ ਕੱਟ ਕੇ ਪਾ ਦਿੰਦਾ। ਅਤੇ ਹੁਣ ਦੇਖਣ ਨੂੰ ਇਹ ਵੀ ਮਿਲ ਰਿਹਾ ਕਿ ਕੁਝ ਕੁ ਲੋਕ ਉਹਨਾਂ ਦੀਆਂ ਇੰਟਰਵਿਊਜ਼ ਕਰਕੇ ਵੀ ਉਹ ਉਸ ਮੁੱਦੇ ਨੂੰ ਭੜਕਾ ਰਹੇ ਨੇ, ਉਸ ਮੁੱਦੇ ਨੂੰ ਮੂਹਰੇ ਲੈ ਕੇ ਆ ਰਹੇ ਨੇ। ਮੈਂ ਇਹ ਮੁੱਦਾ ਬੋਲਣਾ ਨਹੀਂ ਸੀ ਸਵੇਰ ਦੇ ਸੁਨੇਹੇ 'ਚ, ਮੈਂ ਇਸੇ ਕਰਕੇ ਅੱਜ ਲੈ ਕੇ ਆਇਆ ਕਿਉਂਕਿ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੋ ਜਿਹੀ ਚੀਜ਼ ਤੁਸੀਂ ਕੰਜ਼ਿਊਮ ਕਰਦੇ ਆ, ਤੁਸੀਂ ਉਹੋ ਜਿਹੇ ਬਣਦੇ ਆ। ਪੁਰਾਣਿਆਂ ਸਮਿਆਂ ਵਿੱਚ ਕੰਜ਼ਿਊਮ ਕਰਨ ਨੂੰ ਸਿਰਫ ਕਿਤਾਬਾਂ ਸਨ। ਕਿਤਾਬਾਂ ਕੰਜ਼ਿਊਮ ਕਰਦੇ ਸੀ, ਪੜ੍ਹਦੇ ਸੀ, ਚੰਗੀਆਂ ਚੀਜ਼ਾਂ ਲਿਖਦੇ ਸੀ, ਸੁਣਦੇ ਸੀ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਸੀ ਤਾਂ ਚੰਗੇ ਇਨਸਾਨ ਬਣਦੇ ਸੀ। ਅੱਜ ਜਦੋਂ ਵੀ ਕੋਈ ਚੀਜ਼ ਇਹੋ ਜਿਹੀ ਹੁੰਦੀ ਆ, ਕੋਈ ਕੰਟਰੋਵਰਸੀ ਹੁੰਦੀ ਆ, ਤਾਂ ਹਰ ਬੰਦਾ ਲੱਗ ਜਾਂਦਾ ਆਪਣੇ ਆਪਣੇ ਵਿਊ ਇਕੱਠੇ ਕਰਨ, ਆਪਣੀ ਆਪਣੀ ਕੰਟਰੋਵਰਸੀਆਂ ਇਕੱਠੀਆਂ ਕਰਨ ਅਤੇ ਆਪਣਾ ਆਪਣਾ ਨਾਮ ਇਕੱਠਾ ਕਰਨ। ਜੇ ਕੋਈ ਅਨਸਰ ਮਾੜਾ, ਹੁਣ ਮਾੜਾ ਚੰਗੇ ਦਾ ਫੈਸਲਾ ਕਰਨ ਵਾਲਾ ਮੈਂ, ਮੇਰੀ ਔਕਾਤ ਨਹੀਂ ਕਿ ਮੈਂ ਮਾੜੇ ਚੰਗੇ ਦਾ ਫੈਸਲਾ ਕਰਾਂ, ਪਰ ਜੇ ਕੋਈ ਸ਼ਖਸ ਗਲਤ ਕਰ ਰਿਹਾ ਜਾਂ ਮਾੜਾ ਜਾਂ ਉਹਨੇ ਕੁਝ ਗਲਤ ਬੋਲਤਾ, ਉਹਦੀਆਂ ਵੀਡੀਓਜ਼ ਜਾਂ ਕਲਿੱਪਾਂ ਕੱਟ-ਕੱਟ ਕੇ ਪਾਉਣ ਨਾਲ ਜਾਂ ਉਹਦੀਆਂ ਇੰਟਰਵਿਊਆਂ ਕਰਨ ਦੇ ਨਾਲ ਉਹਨੂੰ ਹੋਰ ਪਪੂਲੈਰਿਟੀ ਦੇਣਾ, ਉਸ ਬਖੇੜੇ ਨੂੰ, ਉਸ ਕੰਟਰੋਵਰਸੀ ਨੂੰ ਵੱਧ ਤੋਂ ਵੱਧ ਸੰਗਤ ਤੱਕ ਲੈ ਕੇ ਜਾਣਾ, ਕੀ ਇਹ ਚੰਗੀ ਗੱਲ ਹੈ? ਪਹਿਲੀ ਗੱਲ, ਜਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਵਾ, ਤੁਸੀਂ ਲੋਕ, ਆਮ ਲੋਕ ਜਾਂ ਸਾਡੇ ਵਰਗੇ ਲੋਕ ਇਹੋ ਜਿਹੀਆਂ ਚੀਜ਼ਾਂ ਨੂੰ ਕੰਜ਼ਿਊਮ ਕਰਦੇ ਨੇ ਸੋਸ਼ਲ ਮੀਡੀਆ ਦੇ ਰਾਹੀਂ। ਹਾਲਾਂਕਿ ਲੋੜ ਕੀ ਆ? ਜਿਹੜਾ ਪ੍ਰਚਾਰ ਹੋ ਰਿਹਾ, ਸਿੱਖੀ ਦਾ ਪ੍ਰਚਾਰ ਹੋ ਰਿਹਾ, ਗੁਰਬਾਣੀ ਪੜ੍ਹਨ ਦੀ ਲੋੜ ਆ, ਗੁਰਬਾਣੀ ਦੀ ਕਥਾ ਦੀ ਲੋੜ ਆ, ਗੁਰਬਾਣੀ ਦੀ ਵਿਚਾਰ ਦੀ ਲੋੜ ਆ।
ਨਾ ਕਿ ਇਸ ਗੱਲ ਦੀ ਕਿ ਵੀ ਹਾਂ ਕਿਹੜੇ ਕਥਾਵਾਚਕ ਨੇ ਕੀ ਗੱਲ ਕਹਿਤੀ, ਕਿਹੜੀ ਕੰਟਰੋਵਰਸੀ, ਆ ਜਾਓ ਫਟਾਫਟ ਇੰਟਰਵਿਊ ਕਰੀਏ ਤਾਂ ਕਿ ਸਾਨੂੰ ਵੀ ਵਿਊਜ਼ ਆਉਣ, ਲੋਕ ਕਹਿਣ ਠੀਕ ਆ ਵੀ ਫਟਾਫਟ ਇਹਨਾਂ ਬੰਦਿਆਂ ਨੇ ਇੰਟਰਵਿਊ ਕਰ ਲਈ, ਇਹਨਾਂ ਨੇ ਇਹ ਮੁੱਦਾ ਚੱਕਿਆ। ਕੀ ਇਹ ਮੁੱਦੇ ਜ਼ਰੂਰੀ ਨੇ? ਕੀ ਕਦੇ ਜਿਹੜਾ ਚੰਗਾ ਬੰਦਾ ਕੀਰਤਨ ਕਰਦਾ, ਜਿਹੜਾ ਚੰਗਾ ਬੰਦਾ ਅੱਜ ਛੋਟੇ ਲੈਵਲ ਤੋਂ ਉੱਠ ਕੇ, ਗ੍ਰੰਥੀ ਸਿੰਘਾਂ ਦਾ ਮਸਲਾ ਵਾ, ਜਿਨ੍ਹਾਂ ਦੀਆਂ ਤਨਖਾਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀਆਂ ਥੋੜ੍ਹੀਆਂ ਨੇ, ਅੱਜ ਸਾਰੀ ਉਮਰ ਲੰਘ ਜਾਂਦੀ ਹੈ, ਗ੍ਰੰਥੀ ਸਿੰਘ ਆਪਣਾ ਘਰ ਨਹੀਂ ਪਾ ਪਾਉਂਦਾ, ਉਹਦੇ ਬਾਰੇ ਕਦੇ ਕਿਸੇ ਨੇ ਇੰਟਰਵਿਊ ਨਹੀਂ ਕੀਤੀ, ਕਦੇ ਪ੍ਰਬੰਧਕ ਕਮੇਟੀਆਂ ਨਾਲ ਸਵਾਲ ਜਵਾਬ ਨਹੀਂ ਕੀਤੇ। ਪਰ ਇੱਕ ਮਾੜੀ ਜਿਹੀ ਕੰਟਰੋਵਰਸੀ ਉੱਠਦੀ ਆ, ਕੋਈ ਅਸ਼ਲੀਲ ਗੱਲਾਂ ਕੋਈ ਲੜਕੀ ਕਹਿੰਦੀ ਆ, ਉਹ ਕਥਾਵਾਚਕ ਹੁੰਦੀ ਆ, ਫਟਾਫਟ ਇੰਟਰਵਿਊਆਂ, ਫਟਾਫਟ PODCAST, ਫਟਾਫਟ ਸਾਰਾ ਕੁਝ ਸ਼ੁਰੂ ਹੋ ਜਾਂਦਾ। ਤੁਸੀਂ ਧਿਆਨ ਦਿਓ ਕਿ ਤੁਹਾਨੂੰ ਕਿਹੜੀਆਂ ਚੀਜ਼ਾਂ ਕੰਜ਼ਿਊਮ ਕਰਵਾਈਆਂ ਜਾ ਰਹੀਆਂ, ਤੁਸੀਂ ਕਿਹੜੇ ਲੋਕਾਂ ਨੂੰ ਫੋਲੋ ਕਰਦੇ ਹੋ, ਤੁਸੀਂ ਕਿਹੜੇ ਲੋਕਾਂ ਨੂੰ ਸੁਣਦੇ ਹੋ, ਉਹ ਕਿਹੋ ਜਿਹਾ ਕੰਟੈਂਟ ਤੁਹਾਡੇ ਝੋਲੀ ਪਾ ਰਹੇ ਨੇ। ਇਹ ਸੋਚਣਾ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਆ। ਅੱਜ ਪੰਜਾਬ 'ਚ ਪੰ ਪਾਣੀਆਂ ਦਾ ਮਸਲਾ, ਦਰਿਆਵਾਂ ਦਾ ਮਸਲਾ, ਦਰਿਆਵਾਂ ਦੇ ਪਾਣੀਆਂ 'ਚ ਰਲ ਰਹੇ ਕੈਮੀਕਲਾਂ ਦਾ ਮਸਲਾ, ਗ੍ਰੰਥੀ ਸਿੰਘ ਜੋ ਕਿ ਗੁਰੂ ਦੇ ਵਜ਼ੀਰ ਨੇ, ਉਹਨਾਂ ਦੀਆਂ ਤਨਖਾਹਾਂ ਦਾ ਮਸਲਾ, ਤੁਸੀਂ ਮਸਲਾ ਐਡਾ ਵੱਡਾ ਕਿ ਸਾਰੀ ਸਾਰੀ ਉਮਰ ਲੰਘ ਜਾਂਦੀ, ਗ੍ਰੰਥੀ ਸਿੰਘ ਆਪਣਾ ਘਰ ਨਹੀਂ ਪਾ ਪਾਉਂਦਾ। ਸਭ ਤੋਂ ਜ਼ਿਆਦਾ ਮੰਦੀ ਹਾਲਤ ਅੱਜ ਦੀ ਡੇਟ 'ਚ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਦੀ ਹੈ। ਸਿੱਖ ਐਜੂਕੇਸ਼ਨ ਦਾ ਮਸਲਾ, ਅਸੀਂ ਸਿੱਖ ਪ੍ਰੀਚ ਤਾਂ ਬਹੁਤ ਕਰ ਰਹੇ ਹਾਂ, ਸਿੱਖ ਦਾ ਸਿੱਖੀ ਦਾ ਪ੍ਰਚਾਰ ਤਾਂ ਬਹੁਤ ਹੋ ਰਿਹਾ, ਪਰ ਸਿੱਖੀ ਐਜੂਕੇਟ ਨਹੀਂ ਹੋ ਹੋ ਰਹੀ। ਇਸੇ ਕਰਕੇ ਆਉਣ ਵਾਲੀ ਪੀੜ੍ਹੀ ਦੇ ਵਿੱਚ ਉਹ ਪਹੁੰਚ ਨਹੀਂ ਰਹੀ। ਮੈਂ ਕੋਈ ਬਹੁਤਾ ਵਿਦਵਾਨ ਤਾਂ ਨਹੀਂ ਤੁਹਾਨੂੰ ਇਹ ਗੱਲਾਂ ਦੱਸਾਂ, ਪਰ ਮੈਂ ਇੰਨਾ ਕੁ ਜ਼ਰੂਰ ਕਹੂੰਗਾ ਕਿ ਇਹੋ ਜਿਹੇ ਕੰਟਰੋਵਰਸੀਆਂ ਨੂੰ ਪ੍ਰਮੋਟ ਨਾ ਕਰਿਆ ਕਰੋ। ਜਿਹੜੇ ਲੋਕ ਵੀ ਇਹਨਾਂ ਚੀਜ਼ਾਂ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਹਾਂ ਬਈ ਇੱਕ ਸਿੱਖ ਧਰਮ 'ਚ ਮੁੱਦਾ ਨੈਗੇਟਿਵ ਚੀਜ਼ ਲੱਭੀ ਆ, ਫਟਾਫਟ PODCAST ਕਰਕੇ, ਫਟਾਫਟ ਇੰਟਰਵਿਊ ਕਰਕੇ ਤੇ ਉਹਨਾਂ ਨੂੰ ਅਸੀਂ ਕੈਸ਼ ਕਰੀਏ, ਫਟਾਫਟ ਵਿਊਜ਼ ਲਈਏ, ਲੋਕ ਕਹਿਣਗੇ ਹਾਂ ਬਈ ਠੀਕ ਹੈ, ਇਹਨਾਂ ਨੇ ਆਵਾਜ਼ ਆਵਾਜ਼ ਕਾਹਦੀ ਚੁੱਕੀ। ਜਿਨ੍ਹਾਂ ਲੋਕਾਂ ਨੂੰ ਉਸ ਮੁੱਦੇ ਬਾਰੇ ਨਹੀਂ ਵੀ ਪਤਾ ਸੀ ਉਹਨਾਂ ਨੂੰ ਵੀ ਪਤਾ ਲੱਗ ਗਿਆ, ਉਸ ਨੈਗੇਟਿਵਿਟੀ ਬਾਰੇ ਨਹੀਂ ਵੀ ਪਤਾ ਸੀ ਉਹਨਾਂ ਨੂੰ ਪਤਾ ਲੱਗ ਗਿਆ। ਮੇਰੇ ਵਰਗਾ ਬੰਦਾ ਕੋਈ ਕਥਾ ਸਰਚ ਕਰਦਾ ਜਾਂ ਕੋਈ ਗੁਰਬਾਣੀ ਸਰਚ ਕਰਦਾ, ਉਹਦੇ ਮੂਹਰੇ ਉਹ ਕੰਟਰੋਵਰਸੀ ਦੀ ਵੀਡੀਓ ਆ ਜਾਂਦੀ ਹੈ, ਮੱਲੋ ਮੱਲੀ ਬੰਦਾ ਕਲਿੱਕ ਕਰ ਲੈਂਦਾ। ਉਹ ਆਇਆ ਕਿਸ ਕਰਕੇ ਸੀ, ਕੰਟੈਂਟ ਉਹਨੇ ਸਰਚ ਕਿਸ ਕਰਕੇ ਕੀਤਾ ਸੀ ਕਿ ਉਹ ਗੁਰੂ ਨਾਲ ਜੁੜ ਸਕੇ, ਬਾਣੀ ਨਾਲ ਜੁੜ ਸਕੇ, ਪਰ ਉਹ ਵੇਖ ਹੀ ਰਿਹਾ ਕੰਟਰੋਵਰਸੀ, ਨੈਗੇਟਿਵਿਟੀ। ਤਾਂ ਦੋਸਤੋ ਬਹੁਤ ਧਿਆਨ ਦਿਓ, ਇਹੋ ਜਿਹੇ ਲੋਕਾਂ ਤੋਂ ਬਚੋ ਜਿਹੜੇ ਹਰ ਮੁੱਦੇ ਦੇ ਵਿੱਚੋਂ, ਹਰ ਨੈਗੇਟਿਵ ਚੀਜ਼ ਦੇ ਵਿੱਚੋਂ ਆਪਣੇ ਕੈਸ਼ ਵਾਸਤੇ, ਆਪਣੇ ਵਿਊਜ਼ ਲਈ ਧਰਮ ਨੂੰ ਬਦਨਾਮ ਕਰਦੇ ਨੇ। ਉਹਨਾਂ ਨੂੰ ਵੀ ਇਹੀ ਸੁਨੇਹਾ, ਭਾਈ ਸਾਹਿਬ, ਭੈਣ ਜੀ, ਬਹੁਤ ਸਾਰੇ ਪੰਜਾਬ ਦੇ ਹੋਰ ਮੁੱਦੇ ਨੇ, ਆਪਣੀਆਂ ਕਥਾਵਾਂ ਦੇ ਵਿੱਚ ਵੀ ਉਹਨਾਂ ਦੀ ਗੱਲ ਕਰੋ, ਜਿਹੜੇ PODCAST ਇੰਟਰਵਿਊਜ਼ ਨੇ, ਚੈਨਲਜ਼ ਨੇ, ਆਪਣੀਆਂ ਇੰਟਰਵਿਊਜ਼ 'ਚ ਉਹਨਾਂ ਦੀ ਗੱਲ ਕਰੋ, ਪ੍ਰਬੰਧਕ ਕਮੇਟੀਆਂ ਦੀ ਜਾ ਕੇ ਇੰਟਰਵਿਊ ਕਰੋ, ਬਜਟ ਦੇ ਉੱਤੇ ਇੰਟਰਵਿਊ ਕਰੋ ਕਿ ਗੁਰੂ ਗੁਰੂ ਘਰਾਂ ਕੋਲ ਅੱਜ ਕਿੰਨਾ ਪੈਸਾ ਤੇ ਕਿੱਥੇ ਉਹਦਾ ਉਪਯੋਗ ਹੋ ਰਿਹਾ। ਇਹਨਾਂ ਚੀਜ਼ਾਂ ਉੱਤੇ ਜਾ ਕੇ ਗੱਲਬਾਤ ਕਰੋ ਜੇ ਦਮ ਹੈ।
ਜੇ ਨਹੀਂ ਹੈ ਤਾਂ ਬੇਨਤੀ ਲੋਕਾਂ ਨੂੰ ਹੈ, ਜੇ ਤੁਸੀਂ ਪਹਿਚਾਣ ਤੁਸੀਂ ਕਰਨੀ ਹੈ ਕਿ ਕਿਹੜਾ ਬੰਦਾ ਸਹੀ ਮੁੱਦਿਆਂ 'ਤੇ ਗੱਲਬਾਤ ਕਰ ਰਿਹਾ ਤੇ ਕਿਹੜਾ ਸਿਰਫ ਕੰਟਰੋਵਰਸੀਆਂ ਮੂਹਰੇ ਲਿਆ ਕੇ ਵਿਊਜ਼ ਖੱਟਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਵਿਊਜ਼ ਤੋਂ ਉਹਨਾਂ ਨੂੰ ਪੈਸੇ ਬਣਦੇ ਆ, ਸਾਰਿਆਂ ਨੂੰ ਬਣਦੇ ਆ, ਆਪਾਂ ਸਾਰਿਆਂ ਨੂੰ ਪਤਾ ਹੀ ਹੈ। ਪਰ ਕੋਸ਼ਿਸ਼ ਕਰੋ ਕਿ ਕੰਟੈਂਟ ਚੰਗਾ ਕੰਜ਼ਿਊਮ ਕਰੋ। ਚੰਗਾ ਕੰਟੈਂਟ ਕੰਜ਼ਿਊਮ ਕਰੋਗੇ, ਚੰਗੇ ਇਨਸਾਨ ਬਣੋਗੇ, ਚੰਗੇ ਇਨਸਾਨ ਬਣੋਗੇ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਚੰਗੀਆਂ ਬਣਨਗੀਆਂ। ਹਰ ਚੀਜ਼ ਦੇ ਵਿੱਚ ਠੀਕ ਹੈ, ਜੋ ਮੁੱਦਾ ਸਹੀ ਹੈ, ਜਿੱਥੇ ਬੋਲਣਾ ਬਣਦਾ। ਅੱਜ ਪੰਜਾਬ ਦੇ ਐਜੂਕੇਸ਼ਨ ਸਿਸਟਮ ਦਾ ਕੀ ਹਾਲ ਆ, ਅੱਜ ਪੰਜਾਬ ਦੇ ਪਾਣੀਆਂ ਦਾ ਕੀ ਹਾਲ ਆ, ਦਰਿਆਵਾਂ ਦਾ ਕੀ ਹਾਲ ਆ, ਅੱਜ ਪੰਜਾਬ ਦੇ ਹੱਕ ਸੱਚ ਦੇ ਕਿੰਨੇ ਮੁੱਦੇ ਨੇ ਜਿਹੜੇ ਖਤਮ ਹੋ ਰਹੇ ਨੇ, ਪ੍ਰਵਾਸ ਦਾ ਕੀ ਹਾਲ ਆ, ਬੱਚਿਆਂ ਨਾਲ ਹੋ ਰਹੀਆਂ ਏਜੰਟਾਂ ਵੱਲੋਂ ਠੱਗੀਆਂ ਦਾ ਕੀ ਹਾਲ ਆ, ਕਿੰਨੇ ਮੁੱਦੇ ਨੇ ਪੰਜਾਬ ਦੇ। ਪਰ ਇਸ ਟਾਈਮ ਸਭ ਤੋਂ ਵੱਡਾ ਮੁੱਦਾ ਕੀ ਹੈ ਕਿ ਇੱਕ ਕਥਾਵਾਚਕ ਬੀਬੀ ਨੇ ਆਪਦੇ ਵਲੌਗਸ ਦੇ ਵਿੱਚ ਕੀ ਗੱਲ ਕਹੀ, ਕੀ ਨਹੀਂ ਕਹੀ। ਪੰਜਾਬ ਦੇ ਗ੍ਰੰਥੀ ਸਿੰਘਾਂ ਦਾ ਕੀ ਹਾਲ ਆ? ਗੁਰੂ ਘਰ ਸਵੇਰੇ ਜਦੋਂ ਗੁਰੂ ਗੁਰੂ ਘਰ ਜਾਂਦੇ ਆ, ਖਾਲੀ ਪਏ ਹੁੰਦੇ ਆ, ਕਦੇ ਇਹਦੇ ਬਾਰੇ ਸੋਚਿਆ? ਕਦੇ ਸੋਚਿਆ ਕਿ ਨੌਜਵਾਨ ਕਿੱਧਰ ਗਏ ਜਿਹੜੇ ਗੁਰੂ ਘਰਾਂ ਵਿੱਚ ਅੱਗੇ ਸੇਵਾ ਕਰਦੇ ਹੁੰਦੇ ਸੀ, ਕਿੰਨੇ ਘਟਦੇ ਜਾ ਰਹੇ ਨੇ, ਕਦੇ ਸੋਚਿਆ? ਜੇ ਨਹੀਂ ਸੋਚਿਆ ਤਾਂ ਜ਼ਰਾ ਸੋਚੋ। ਜਿਹੋ ਜਿਹੀ ਚੀਜ਼ ਤੁਸੀਂ ਦੇਖੋਗੇ ਉਹੋ ਜਿਹੇ ਇਨਸਾਨ ਤੁਸੀਂ ਬਣੋਗੇ, ਜਿਹੋ ਜਿਹੇ ਇਨਸਾਨ ਤੁਸੀਂ ਬਣੋਗੇ ਇੱਕ ਸੁਸਾਇਟੀ ਨੂੰ ਕੰਟਰੀਬਿਊਟ ਕਰੋਗੇ, ਉਹੋ ਜਿਹਾ ਸਮਾਜ ਸਿਰਜਿਆ ਜਾਊਗਾ। ਐਂਡ ਜਿਹੋ ਜਿਹਾ ਸਮਾਜ ਸਿਰਜਿਆ ਜਾਊਗਾ ਉਹੋ ਜਿਹਾ ਸਮਾਜ ਹੀ ਆਉਣ ਵਾਲੀਆਂ ਪੀੜ੍ਹੀਆਂ 'ਚ ਸਿਰਜਿਆ ਜਾਊਗਾ। ਤੁਹਾਡਾ ਯੋਗਦਾਨ ਕੀ ਹੈ ਇਹ ਤੁਸੀਂ ਸੋਚਣਾ, ਵਿਚਾਰਨਾ ਅਤੇ ਆਪਣੀ ਜ਼ਿੰਦਗੀ 'ਚ ਅਪਣਾਉਣਾ। ਮੈਂ ਆਪਣੇ ਵੱਲੋਂ ਹਰ ਉਹ ਮੁਮਕਿਨ ਕੋਸ਼ਿਸ਼ ਕਰ ਰਿਹਾ ਕਿ ਮੈਂ ਆਪਣੀ ਜ਼ਿੰਦਗੀ ਨੂੰ ਸਹੀ ਕਰ ਸਕਾਂ, ਪਰ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕੋਸ਼ਿਸ਼ ਕਰਦੇ ਹਾਂ ਸਵੇਰ ਦੇ ਸੁਨੇਹੇ ਵਿੱਚ ਕੁਝ ਪੋਜ਼ੀਟਿਵ ਲੈ ਕੇ ਆਈਏ। ਪਰ ਅਸੀਂ ਤਾਂ ਪੋਜ਼ੀਟਿਵ ਲੈ ਕੇ ਆਉਂਦੇ ਹਾਂ, ਪਰ ਅੱਜ ਇਹ ਸੋਚਿਆ ਜੋ ਨੈਗੇਟਿਵ ਆ ਉਹਦੇ ਬਾਰੇ ਵੀ ਸਮਝਾਉਣਾ ਸਾਡਾ ਫਰਜ਼ ਹੈ, ਕਿਉਂਕਿ ਅਸੀਂ ਵੀ ਉਸੇ ਸਮਾਜ ਦੀ ਸਿਰਜਣਾ ਕਰਨ ਦੇ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੋ ਇੱਕ ਚੰਗਾ ਸਮਾਜ ਹੈ, ਚੰਗੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ। ਅਸੀਂ ਆਪਣੀ ਧਰਤੀ, ਆਪਣੇ ਪੰਜਾਬ ਨੂੰ, ਆਪਣੇ ਗੁਰੂਆਂ ਪੀਰਾਂ ਨੂੰ ਰਿਪਰੈਜ਼ੈਂਟ ਕਰਦੇ ਹਾਂ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਸਵੇਰ ਦਾ ਸੁਨੇਹਾ ਹਰ ਰੋਜ਼ ਸਵੇਰੇ ਸੱਤ ਵਜੇ ਤੁਹਾਡੇ ਕੋਲ ਲੈ ਕੇ ਆਉਂਦੇ ਹਾਂ। ਚੈਨਲ ਨਾਲ ਜਰੂਰ ਜੁੜੋ, ਸਬਸਕ੍ਰਾਈਬ ਕਰੋ, ਜਰੂਰ ਸਾਡਾ ਸਾਥ ਦਿਓ। U L O T V Punjabi. ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।